ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਟਰਾਲਾ ਲੈ ਕੇ ਆਏ ਹਾਂ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਗੱਲ ਆਪਾਂ ਟਰਾਲੇ ਬਾਰੇ ਕਰਦੇ ਹਾਂ ਜੀ। ਇਹ ਟਰਾਲਾ ਵਿਕਾਊ ਹੈ ਜੀ, 18.6 ਬਾਏ 7 ਦਾ, 2025 ਮਾਡਲ, ਵਧੀਆ ਰੰਗ ਪੇਂਟ ਹੈ ਜੀ, ਹੈਵੀ ਕੈਂਚੀ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ 84। ਵਧੀਆ ਵਿੰਡੋ ਵਗੈਰਾ ਲੱਗੇ ਨੇ, ਫੁੱਲ ਅਸੈਸਰੀ ਲੱਗੀ ਹੋਈ ਹੈ ਜੀ, ਫੁੱਲ ਹੈਵੀ ਬਣਿਆ ਹੋਇਆ। 2,97,000 ਰੁਪਏ ਰੇਟ ਰੱਖੇ ਗਿਆ ਜੀ। 79738 66162, 79738 66162, ਇਸ ਨੰਬਰ ਤੇ ਫੋਨ ਕਰਕੇ ਟਰਾਲਾ ਤੁਸੀਂ ਖਰੀਦ ਸਕਦੇ ਹੋ। ਜਿਹੜਾ ਵੀ ਭੈਣ ਭਰਾ ਦੀਵਾਲੀ ਤੱਕ ਵੀਡੀਓ ਸ਼ੇਅਰ ਕਰਕੇ ਖਰੀਦਣ ਵਾਸਤੇ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਸਿਰਫ ਦੀਵਾਲੀ ਤੱਕ ਦਿੱਤਾ ਜਾਊਗਾ। ਰੋਟਾਵੇਟਰ ਵਿਕਾਊ ਹੈ ਜੀ, ਰੇਟ ਹੈ 35,000 ਰੁਪਏ ਡਿਮਾਂਡ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਰੋਟਾਵੇਟਰ ਵਿਕਾਊ ਹੈ, 35,000 ਰੁਪਏ ਡਿਮਾਂਡ, ਏਰੀਆ ਮਲੋਟ, 70096 44406, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ। ਸਾਡਾ WhatsApp number ਹੈ 9877988446, ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਇੱਕ ਵਧੀਆ ਫੁੱਲ ਸਕਰੀਨ ਦੀ 5-7 ਮਿੰਟਾਂ ਦੀ ਵੀਡੀਓ, ਸਾਰੀ ਜਾਣਕਾਰੀ ਸਾਨੂੰ ਤੁਸੀਂ WhatsApp ਕਰ ਸਕਦੇ ਹੋ, ਸੋ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਤਿੰਨ ਵੱਛੀਆਂ ਵਿਕਾਊ ਨੇ ਜੀ ਖੀਰੀਆਂ, ਰੇਟ ਹੈ ਜੀ 32,000 ਤਿੰਨਾਂ ਦਾ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਤਿੰਨ ਵੱਛੀਆਂ ਇਸ ਵੀਰ ਕੋਲੇ ਵਿਕਾਊ ਨੇ ਜੀ ਤੇ ਤਿੰਨਾਂ ਦਾ ਰੇਟ ਹੈ ਜੀ 32,000। ਏਰੀਆ ਵੀਰ ਨੇ ਦੱਸਣੀ, ਉਹ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, 88728 75104, 88728 75104। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਿੰਨ ਵੱਛੀਆਂ ਖੀਰੀਆਂ 32,000 ਰੁਪਏ ਦੇ ਵਿੱਚ ਤਿੰਨੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਚੈੱਕ ਕਰ ਸਕਦੇ ਹੋ ਤੇ ਜਾ ਕੇ ਮਾਲਕ ਵੀਰ ਨਾਲ ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਬੱਕਰੇ ਵਿਕਾਊ ਨੇ ਜੀ ਰਾਜਸਥਾਨੀ ਬਰੀਡ ਦੇ, ਕਿਸੇ ਨੇ ਅਚਾਰ ਪਾਉਣ ਦੇ ਲਈ ਲੈਣੇ ਹੋਣ ਤਾਂ ਸੰਪਰਕ ਕਰੋ। 20 ਕਿਲੋ ਤੋਂ ਲੈ ਕੇ 45 ਕਿਲੋ ਤੱਕ, ਏਰੀਆ ਪਾਤੜਾਂ, 77172 26514, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰਾਜਸਥਾਨੀ ਬਰੀਡ ਦੇ ਬੱਕਰੇ ਨੇ ਜਿਹੜੇ ਅਚਾਰ ਪਾਉਣ ਦੇ ਲਈ 20 ਕਿਲੋ ਤੋਂ ਲੈ ਕੇ 45 ਕਿਲੋ ਤੱਕ ਤੁਸੀਂ ਇਹਨਾਂ ਵੀਰਾਂ ਕੋਲੋਂ ਖਰੀਦ ਸਕਦੇ ਹੋ। ਪਾਤੜਾਂ ਏਰੀਆ ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਵਾਰ ਫਿਰ ਨੋਟ ਕਰ ਲਓ, 77172 26514। ਗੱਡੀ ਵਿਕਾਊ ਹੈ ਜੀ, ਇਹ ਗੱਡੀ ਸੰਗਰੂਰ ਤੋਂ ਆਈ ਹੈ ਜੀ। ਆਲਟੋ LXI ਗੱਡੀ ਹੈ, ਸਾਰੀ ਓਰੀਜਨਲ ਹੈ, bumper to bumper okay, first owner, 63,000 ਚੱਲੀ ਹੈ ਜੀ, ਕੰਪਨੀ ਰਿਕਾਰਡ, ਰੇਟ 1,75,000। ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ, ਵਧੀਆ ਸੰਭਾਲ ਕੇ ਰੱਖੀ ਹੋਈ ਹੈ ਜੀ ਤੇ ਸੰਗਰੂਰ ਏਰੀਆ ਜੀ। ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ ਜੀ, 8558045691, ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। 60 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, 2012 ਮਾਡਲ ਹੈ ਜੀ, 4 ਲੱਖ ਰੁਪਏ ਰੇਟ ਰੱਖਿਆ ਗਿਆ, ਏਰੀਆ ਜੀ ਮੋਗਾ, 70% ਟਾਇਰ ਨੇ, ਫਸਟ ਓਨਰ, ਫੁੱਲ ਗਰੰਟੀ ਹੈ, ਇੰਜਨ ਗੇਅਰ ਦੀ ਵੀ ਓਕੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਕਿ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ। 12 ਮਾਡਲ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸ ਨਹੀਂ ਹੈਗਾ ਤੇ 97818 81412, ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ ਟਰੈਕਟਰ 4 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ।
ਰੈਡੀਮੇਡ ਦੁਕਾਨ ਵਿਕਾਊ ਹੈ ਜੀ, ਰੇਟ 55,000, ਸੀਲਿੰਗ ਪਾਈ ਹੋਈ ਹੈ, ਬਿਜਲੀ ਦਾ ਸਾਰਾ ਕੰਮ ਹੋਇਆ ਜੀ, ਚੱਕ ਕੇ ਕਿਤੇ ਵੀ ਲਿਜਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਰੈਡੀਮੇਡ ਦੁਕਾਨ ਵਿਕਾਊ 55,000 ਰੁਪਏ ਦੇ ਵਿੱਚ ਤੇ ਤੁਸੀਂ ਇਹਨੂੰ ਚੱਕ ਕੇ ਕਿਤੇ ਵੀ ਲਿਜਾ ਸਕਦੇ ਹੋ ਜੀ। ਤੇ ਨੰਬਰ ਨੋਟ ਕਰ ਲਓ ਜੇ ਕਿਸੇ ਨੇ ਦੁਕਾਨ ਖਰੀਦਣੀ ਹੋਵੇ, 9884484681, 9884484681। ਇਸ ਨੰਬਰ ਤੇ ਫੋਨ ਕਰਕੇ ਰੈਡੀਮੇਡ ਦੁਕਾਨ ਤੁਸੀਂ ਖਰੀਦ ਸਕਦੇ ਹੋ।
ਆਹ ਰਕਬਾ ਹੈ ਜੀ 49 ਕਨਾਲਾਂ ਤੇ 9 ਮਰਲੇ, ਸਾਰੇ ਹੀ ਝੋਨਾ ਹੈ। ਵਿੱਚ ਆ ਮਕਾਨ ਬਣਿਆ ਹੋਇਆ ਛੋਟਾ ਜਿਹਾ, ਇੱਕ ਆਹ ਸੋਲਰ ਲੱਗੀ ਹੋਈ ਹੈ ਸਫੈਦੇ ਕੋਲੇ। ਪੂਰਾ ਮਿੱਠਾ ਪਾਣੀ ਹੈ, ਇੱਕ ਨੰਬਰ ਪਾਣੀ ਹੈ ਜਮਾਂ, ਤੇ ਨਹਿਰੀ ਪਾਣੀ ਵੀ ਵਾਧੂ ਹੈ। ਤੇ ਆਹ ਸਾਰਾ ਝੋਨਾ ਹੈ ਜੀ, ਜਿੱਥੋਂ ਤੱਕ ਕੈਮਰਾ ਜਾਂਦਾ ਸਾਰੇ ਝੋਨਾ ਹੀ ਹੈ, ਆਸੇ-ਪਾਸੇ ਵੀ ਝੋਨਾ ਹੀ ਹੈ। ਇੱਧਰ ਵੀ ਆਹ ਨਹਿਰ ਰਹਿ ਗਈ ਜੀ, ਭਾਖੜਾ ਨਹਿਰ ਮੇਨ, ਤੇ ਆਹ ਸੜਕ ਰਹਿ ਗਈ, ਆਹ ਸੜਕ ਰਹਿ ਗਈ ਇੱਥੋਂ ਸਾਰੇ ਹੀ 4-5 ਕਿੱਲੇ। ਤਿੰਨ ਕਰਮਾਂ ਦੀ ਪਈ ਆਉਂਦੀ ਹੈ, ਗਾਂਹ ਖੇਤ ਚ ਆ ਕੇ ਦੋ ਕਰਮਾਂ ਦੀ ਪਈ ਆ ਜਾਂਦੀ ਆ, ਕਿੱਲਾ ਡੂਢ ਕਿੱਲਾ, ਬਾਕੀ 4 ਕੁ ਕਿੱਲੇ ਤਿੰਨ ਕਰਮਾਂ ਦੀ ਪਈ ਆ। ਉਹ ਕੋਠੇ ਕੋਲੇ ਸੜਕ ਹੈ। ਸਾਰਾ ਝੋਨਾ ਹੀ ਹੈ ਇੱਥੇ, ਆਸੇ-ਪਾਸੇ ਵੀ ਝੋਨਾ ਹੈ ਤੇ ਇਹਦੇ 'ਚ ਵੀ ਝੋਨਾ ਹੈ। 49 ਕਨਾਲਾਂ 9 ਮਰਲੇ ਆ, ਵਿੱਚ ਛੋਟਾ ਜਿਹਾ ਮਕਾਨ ਬਣਿਆ ਹੋਇਆ। ਆਹ ਸਫੈਦੇ ਕੋਲੇ ਸੋਲਰ ਮੋਟਰ ਲੱਗੀ ਹੋਈ ਹੈ, 10 HP ਦੀ ਸੋਲਰ ਮੋਟਰ ਹੈ। ਤੇ ਸਾਰਾ ਝੋਨੇ ਵਾਲਾ ਵਾਹਣ ਹੈ, ਇੱਕ ਨੰਬਰ ਪਾਣੀ ਹੈ, ਕਾਲੀ ਮਿੱਟੀ ਦਾ ਵਾਹਣ ਹੈ, ਥੱਲੇ ਪੂਰਾ ਵਧੀਆ, ਪੂਰਾ ਵਧੀਆ ਵਾਹਣ ਹੈ ਜੀ, ਇੱਕ ਨੰਬਰ ਸੌਦਾ।